ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੀ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਆਜੋ ਫਿਰ ਸਾਡੇ ਨਾਲ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ। ਦਿਉਰਾ ਵੇ ਨੂਰਪੁਰ ਪੀਂਘ ਪਈ, ਬੱਲੇ ਬੱਲੇ ਵੇ ਨੂਰਪੁਰ ਪੀਂਘ ਪਈ, ਸ਼ਾਵਾ ਸ਼ਾਵਾ ਵੇ ਨੂਰਪੁਰ ਪੀਂਘ ਪਈ। ਦਿਉਰਾ ਵੇ ਆ ਜਾ ਦੋਵੇਂ ਝੂਟਣ ਚੱਲੀਏ, ਬੱਲੇ ਬੱਲੇ ਵੇ ਆ ਜਾ ਦੋਵੇਂ ਝੂਟਣ ਚੱਲੀਏ, ਸ਼ਾਵਾ ਸ਼ਾਵਾ ਵੇ ਆ ਜਾ ਦੋਵੇਂ ਝੂਟਣ ਚੱਲੀਏ। ਦਿਉਰਾ ਵੇ ਝੂਟਦਿਆਂ ਨੂੰ ਰਾਤ ਪਈ, ਬੱਲੇ ਬੱਲੇ ਵੇ ਝੂਟਦਿਆਂ ਨੂੰ ਰਾਤ ਪਈ, ਸ਼ਾਵਾ ਸ਼ਾਵਾ ਵੇ ਝੂਟਦਿਆਂ ਨੂੰ ਰਾਤ ਪਈ। ਦਿਉਰਾ ਵੇ ਜਦੋਂ ਪੀਂਘ ਝੂਟ ਕੇ ਮੁੜੇ, ਬੱਲੇ ਬੱਲੇ ਵੇ ਜਦੋਂ ਪੀਂਘ ਝੂਟ ਕੇ ਮੁੜੇ, ਸ਼ਾਵਾ ਸ਼ਾਵਾ ਵੇ ਜਦੋਂ ਪੀਂਘ ਝੂਟ ਕੇ ਮੁੜੇ। ਦਿਉਰਾ ਵੇ ਮੋਰੇ ਤੇਰਾ ਵੀਰ ਖੜਾ, ਬੱਲੇ ਬੱਲੇ ਵੇ ਮੋਰੇ ਤੇਰਾ ਵੀਰ ਖੜਾ, ਸ਼ਾਵਾ ਸ਼ਾਵਾ ਵੇ ਮੋਰੇ ਤੇਰਾ ਵੀਰ ਖੜਾ। ਦਿਉਰਾ ਵੇ ਹੱਥ 'ਚ ਰੰਗੀਲ ਡੰਡਾ, ਬੱਲੇ ਬੱਲੇ ਵੇ ਹੱਥ 'ਚ ਰੰਗੀਲ ਡੰਡਾ, ਸ਼ਾਵਾ ਸ਼ਾਵਾ ਵੇ ਹੱਥ 'ਚ ਰੰਗੀਲ ਡੰਡਾ। ਦਿਉਰਾ ਵੇ ਅੱਧੀ ਰਾਤੀ ਮਾਰ ਪਈ, ਦਿਉਰਾ ਵੇ ਅੱਧੀ ਰਾਤੀ ਮਾਰ ਪਈ, ਬੱਲੇ ਬੱਲੇ ਵੇ ਅੱਧੀ ਰਾਤੀ ਮਾਰ ਪਈ, ਸ਼ਾਵਾ ਸ਼ਾਵਾ ਵੇ ਅੱਧੀ ਰਾਤੀ ਮਾਰ ਪਈ। ਦਿਉਰਾ ਵੇ ਨਾਲੇ ਤੇਰੀ ਮਾਂ ਨੇ ਫੜੀ, ਬੱਲੇ ਬੱਲੇ ਵੇ ਨਾਲੇ ਤੇਰੀ ਮਾਂ ਨੇ ਫੜੀ, ਸ਼ਾਵਾ ਸ਼ਾਵਾ ਵੇ ਨਾਲੇ ਤੇਰੀ ਮਾਂ ਨੇ ਫੜੀ। ਦਿਉਰਾ ਵੇ ਵਿੱਚ ਤੇਰੀ ਭੈਣ ਲੜੀ, ਬੱਲੇ ਬੱਲੇ ਵੇ ਵਿੱਚ ਤੇਰੀ ਭੈਣ ਲੜੀ, ਸ਼ਾਵਾ ਸ਼ਾਵਾ ਵੇ ਵਿੱਚ ਤੇਰੀ ਭੈਣ ਲੜੀ। ਦਿਉਰਾ ਵੇ ਪੰਨੀਆਂ ਮਲੂਕ ਹੱਡੀਆਂ, ਬੱਲੇ ਬੱਲੇ ਵੇ ਪੰਨੀਆਂ ਮਲੂਕ ਹੱਡੀਆਂ, ਸ਼ਾਵਾ ਸ਼ਾਵਾ ਵੇ ਪੰਨੀਆਂ ਮਲੂਕ ਹੱਡੀਆਂ। ਦਿਉਰਾ ਛਡਾ ਲਿਆ ਕੇ ਕੰਧ ਟੱਪ ਕੇ, ਬੱਲੇ ਬੱਲੇ ਛਡਾ ਲਿਆ ਕੇ ਕੰਧ ਟੱਪ ਕੇ, ਸ਼ਾਵਾ ਸ਼ਾਵਾ ਛਡਾ ਲਿਆ ਕੇ ਕੰਧ ਟੱਪ ਕੇ। ਭਾਬੀਏ ਨੀ ਮੈਂ ਵੀ ਵੇਖਾਂ ਕੰਧ ਤੇ ਖੜਾ, ਬੱਲੇ ਬੱਲੇ ਨੀ ਮੈਂ ਵੀ ਦੇਖਾਂ ਕੰਧ ਤੇ ਖੜਾ, ਸ਼ਾਵਾ ਸ਼ਾਵਾ ਨੀ ਮੈਂ ਵੀ ਦੇਖਾਂ ਕੰਧ ਤੇ ਖੜਾ। ਭਾਬੋ ਨੀ ਇੱਥੇ ਮੇਰਾ ਵੱਸ ਨਾ ਚੱਲੇ, ਬੱਲੇ ਬੱਲੇ ਨੀ ਇੱਥੇ ਮੇਰਾ ਵੱਸ ਨਾ ਚੱਲੇ, ਸ਼ਾਵਾ ਸ਼ਾਵਾ ਨੀ ਇੱਥੇ ਮੇਰਾ ਵੱਸ ਨਾ ਚੱਲੇ। ਦਿਉਰਾ ਵੇ ਨੂਰਪੁਰ ਪੀਂਘ ਪਈ, ਬੱਲੇ ਬੱਲੇ ਵੇ ਨੂਰਪੁਰ ਪੀਂਘ ਪਈ, ਸ਼ਾਵਾ ਸ਼ਾਵਾ ਵੇ ਨੂਰਪੁਰ ਪੀਂਘ ਪਈ। ਦਿਉਰਾ ਵੇ ਨੂਰਪੁਰ ਪੀਂਘ ਪਈ, ਦਿਉਰਾ ਵੇ ਨੂਰਪੁਰ ਪੀਂਘ ਪਈ।